ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਪਿੰਡ ਬਾਹਮਣੀਆਂ, ਤਹਿਸੀਲ ਸ਼ਾਹਕੋਟ ਤੇ ਜ਼ਿਲ੍ਹਾ ਜਲੰਧਰ ਦੀ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ, ਪੁੱਛਦੇ ਆ ਕਿ ਦੁੱਧ ਵੱਧ ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਪਿੰਡ ਬਾਹਮਣੀਆਂ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ।
ਠੀਕ ਆ ਜੀ।
ਹਾਂਜੀ।
ਤੇ ਕਿੰਨਵੇਂ ਸੂਏ ਆ ਜੀ ਮੱਝ?
ਇਹਨੇ ਪੰਜਵੇਂ ਸੂਏ ਸੂਣਾ ਜੀ।
ਕਿੰਨੇ?
ਪੰਜਵੇਂ ਸੂਏ।
ਪੰਜਵੇਂ ਸੂਏ ਸੂਣਾ ਜੀ। ਤੇ ਚੌਥੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਆ ਜੀ?
ਦੁੱਧ ਦਾ ਜੇ ਕੋਈ 14 ਤੋਂ 15 ਲੀਟਰ ਆ।
ਠੀਕ ਆ ਜੀ। ਆਪਣੇ ਘਰ ਦੀ ਮੱਝ ਆ ਜੀ?
ਘਰ ਦੀ ਮੱਝ ਆ।
ਠੀਕ ਆ ਜੀ। 14 ਤੋਂ 15 ਲੀਟਰ ਦੁੱਧ ਦਾ ਰਿਕਾਰਡ ਆ। ਕਿੰਨੇ ਦਿਨਾਂ ਦੀ ਕੱਚੀ ਆ ਜੀ ਇਹ?
ਇਹ ਕੋਈ ਦਿਨ 10 ਤੋਂ 15 ਵਿੱਚ ਲਊਗੀ।
10 ਤੋਂ 15 ਦਿਨਾਂ ਦੀ ਕੱਚੀ ਆ ਜੀ। ਤੋਰ ਕੇ ਦਿਖਾ ਦਿਓ ਜੀ। ਵੱਡੇ ਢਾਂਚੇ ਦੀ ਮੱਝ, ਲੇਵਾ ਬਹੁਤ ਸੋਹਣਾ ਜੀ, ਦੇਖ ਸਕਦੇ ਹੋ। ਸੋਹਣਾ ਮੁੱਠੀ ਵਾਲਾ ਥਣ ਲੱਗਿਆ। ਪੰਜਵੇਂ ਸੂਏ ਸੂਣਾ। ਬਾਈ ਦੇ ਘਰੇਲੂ ਪਸ਼ੂ ਰੱਖੇ ਹੋਏ ਨੇ ਤੇ ਕੋਈ ਵਪਾਰ ਦਾ ਕੰਮ ਨਹੀਂ ਹੈ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜੇ ਕਿਸੇ ਵੀਰ ਨੇ ਕਨੈਕਟ ਕਰਨੀ ਹੋਵੇ ਕਰ ਸਕਦਾ ਜੀ। ਤੁਹਾਨੂੰ ਤੋਰ ਕੇ ਪਸ਼ੂ ਦਿਖਾਵਾਂਗੇ ਜੀ। ਬਸ ਇੱਥੋਂ ਕਿਤੇ ਕਰ ਤੋਰ ਲਿਓ ਜੀ। ਹੈਵੀ weight ਦੀ ਮੱਝ ਜੀ, ਦੇਖ ਸਕਦੇ ਹੋ। ਠੰਡੀ ਸੀਲ ਆ ਜੀ ਪੂਰੀ?
ਹਾਂਜੀ, ਹਾਂਜੀ, ਹਾਂਜੀ।
ਪੂਰੀ ਠੰਡੀ ਸੀਲ ਆ। ਬੰਦ ਹੋਈ ਬਸ। ਬਾਕੀ ਇੱਕ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਜੀ ਆਪਾਂ 90,000 ਰੁਪਇਆ ਲਵਾਂਗੇ।
90,000 ਰੁਪਿਆ ਜੀ। ਮਾਣ ਤਾਨ ਹੋ ਜਾਊਗਾ ਜੀ?
ਹਾਂਜੀ, ਹੋ ਜੂ।
ਮਾਣ ਤਾਨ ਹੋ ਜਾਊਗਾ। 90,000 ਰੁਪਿਆ ਬਾਈ ਡਿਮਾਂਡ ਆ। ਕੋਈ ਵੀ ਵੀਰ ਆਊਗਾ ਤੇ ਮਾਣ ਤਾਨ ਜ਼ਰੂਰ ਕੀਤਾ ਜਾਊਗਾ ਜੀ। ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਲੱਗਿਆ, ਮੂੰਹ ਮੱਥੇ ਦੀ ਚੰਗੀ ਆ ਜੀ। ਹੈਵੀ weight ਦੀ ਮੱਝ ਹੈ ਜੀ। ਧੰਨਵਾਦ ਜੀ।